ਕੀ ਹੋ ਰਿਹਾ ਹੈ ਸਾਡੇ ਸਮਾਜ ਨੂੰ? ਜਿੱਥੇ ਕਦੇ ਦੂਜੇ ਦੀ ਧੀ ਨੂੰ ਵੀ ਆਪਣੀ ਧੀ ਸਮਝ ਕੇ ਉਸ ਦੀ ਇੱਜ਼ਤ ਦਾ ਖਿਆਲ ਰੱਖਿਆ ਜਾਂਦਾ ਸੀ, ਉੱਥੇ ਹੀ ਹੁਣ ਜਦੋਂ ਇੱਕ ਪਿਓ ਨੇ ਆਪਣੀ ਹੀ ਧੀ ਦੀ ਇੱਜ਼ਤ ਦੇ ਲਈ ਆਵਾਜ਼ ਉਠਾਈ ਤਾਂ ਉਸ ਨੂੰ ਆਪਣਾ ਖਮਿਆਜ਼ਾ ਭਰਨਾ ਪਿਆ ਆਪਣੀ ਜਾਨ ਦੇ ਕੇ। ਤੁਸੀਂ ਦੇਖੋ ਕਿ ਕਿੱਡਾ ਵੱਡਾ ਖਮਿਆਜ਼ਾ ਸੀ, ਉਸ ਪਿਤਾ ਨੂੰ ਆਪਣੀ ਜਾਨ ਦੇ ਕੇ ਆਪਣੀ ਧੀ ਦੀ ਇੱਜ਼ਤ ਬਚਾਉਣੀ ਪਈ। ਹੁਣ ਕੀ ਇਹ ਸਾਰੀ ਖਬਰ ਤੁਹਾਡੇ ਨਾਲ ਚਰਚਾ ਕਰਦੇ ਹਾਂ, ਨਾਲ ਹੀ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਤੇ ਤੁਹਾਨੂੰ ਖਬਰ ਬਾਰੇ ਦੱਸਦੇ ਹਾਂ। ਖਬਰ ਹੈ ਜੀ ਅਬੋਹਰ ਦੇ ਪੰਗਾਲਾ ਦੀ, ਜਿੱਥੇ ਕਿ ਇੱਕ ਪਿਤਾ ਆਪਣੀ ਪੁੱਤਰੀ ਦੇ ਨਾਲ ਇੱਕ ਵਿਆਹ ਦੇ ਉੱਤੇ ਗਿਆ ਸੀ। ਤਾਂ ਵਿਆਹ ਤੇ ਇੱਕ ਮੁੰਡਾ ਸੀ ਉੱਥੇ, ਜਿਸ ਨੇ ਕਿ ਉਹਨਾਂ ਦੀ ਬੇਟੀ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਸ ਵਕਤ ਉਸ ਪਿਤਾ ਨੇ ਆਵਾਜ਼ ਉਠਾਈ ਤੇ ਕਿਹਾ ਵੀ ਤੂੰ ਮੇਰੀ ਬੇਟੀ ਦੇ ਨਾਲ ਛੇੜਛਾੜ ਨਹੀਂ ਕਰ ਸਕਦਾ। ਵੈਸੇ ਤਾਂ ਤੁਹਾਨੂੰ ਪਤਾ ਹੀ ਕਿ ਕੋਈ ਵੀ ਪਿਤਾ ਇਹ ਚੀਜ਼ ਨਹੀਂ ਚਾਹੇਗਾ ਕਿ ਉਸ ਦੀ ਬੇਟੀ ਦੇ ਨਾਲ ਛੇੜਛਾੜ ਹੋਵੇ। ਪਿਤਾ ਜਿਹਨੇ ਕਿ ਆਪਣੀ ਬੇਟੀ ਨੂੰ ਆਪਦੇ ਹੱਥਾਂ ਵਿੱਚ ਪਾਲਿਆ, ਉਹ ਕਦੇ ਵੀ ਇਹ ਨਹੀਂ ਚਾਹੇਗਾ ਕਿ ਉਸ ਦੀ ਬੇਟੀ ਦੇ ਨਾਲ ਬੁਰਾ ਵਿਵਹਾਰ ਕੀਤਾ ਜਾਵੇ। ਕੋਈ ਵੀ ਪਿਓ ਨਹੀਂ ਚਾਹੁੰਦਾ। ਤੇ ਪਰ ਇੱਥੇ ਵੀ ਉਹੀ ਚੀਜ਼ ਹੋਈ ਕਿ ਪਿਓ ਨੇ ਕੀ ਕੀਤਾ, ਆਵਾਜ਼ ਉਠਾਈ, ਉਸਨੇ ਕਿਹਾ ਕਿ ਤੂੰ ਮੇਰੀ ਬੇਟੀ ਨਾਲ ਗਲਤ ਕਰ ਰਿਹਾ, ਇੱਦਾਂ ਛੇੜਛਾੜ ਨਹੀਂ ਕੀਤੀ ਜਾਣੀ ਚਾਹੀਦੀ। ਉਹ ਗੁੱਸੇ ਵਿੱਚ ਵੀ ਆ ਗਿਆ। ਤੇ ਹੁਣ ਉਦੋਂ ਤਾਂ ਲੜਾਈ ਝਗੜਾ ਸਿਮਟ ਗਿਆ, ਉਹਨਾਂ ਨੇ ਮੁੰਡੇ ਨੂੰ ਵੀ ਘਰ ਭੇਜਤਾ, ਉਹਨਾਂ ਨੂੰ ਵੀ ਘਰ ਭੇਜਤਾ। ਪਰ ਉਸ ਤੋਂ ਬਾਅਦ ਸ਼ਾਮ ਨੂੰ ਉਹਨਾਂ ਨੇ ਮੁੰਡੇ ਵਾਲੇ ਜਿਹੜੇ ਆ ਉਸ ਦੇ ਘਰ ਪਹੁੰਚੇ, ਉਸ ਕੁੜੀ ਦੇ, ਤੇ ਉਹਨਾਂ ਨੇ ਉਸ ਪਿਤਾ ਦਾ ਕਤਲ ਕਰ ਦਿੱਤਾ। ਤੁਸੀਂ ਦੇਖੋ ਕਿ ਉਹਨੇ ਕੀਤਾ ਕੀ ਸੀ। ਉਹਨੇ ਸਿਰਫ ਤੇ ਸਿਰਫ ਆਪਣੀ ਬੇਟੀ ਦੀ ਇੱਜ਼ਤ ਬਚਾਉਣ ਦੇ ਲਈ ਉਹ ਇਨਸਾਨ ਬੋਲਿਆ ਸੀ ਤੇ ਪਰ ਉਹਦਾ ਕਤਲ ਕਰ ਦਿੱਤਾ ਗਿਆ। ਹੁਣ ਇਹਦੇ ਕੀ ਕਾਰਨ ਹੋ ਸਕਦੇ ਨੇ, ਇਹ ਤੁਸੀਂ ਵੀ ਇੱਕ ਵਾਰ ਜ਼ਰੂਰ ਸੋਚਿਓ ਤੇ ਮੈਂ ਵੀ ਤੁਹਾਨੂੰ ਦੱਸਾਂਗੀ ਕਿ ਇਸ ਦੇ ਵਿੱਚ ਕਾਰਨ ਜਿਹੜੇ ਨੇ ਤਿੰਨ ਹੋ ਸਕਦੇ ਨੇ। ਪਹਿਲਾ ਕਾਰਨ ਇਹ ਹੋ ਸਕਦਾ ਹੈ, ਸਾਡੀ ਪੁਲਿਸ ਦਾ ਜਿਹੜਾ ਕੰਮ ਹੈ ਉਹ ਇੰਨਾ ਵਧੀਆ ਨਹੀਂ ਜਿੰਨਾ ਹੋਣਾ ਚਾਹੀਦਾ ਸੀ। ਅੱਜ ਕੱਲ੍ਹ ਜਿਹੜੇ ਲੋਕ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਰਚ ਗਈਆਂ ਨੇ ਕਿ ਅਸੀਂ ਕੇਸ ਦੇ ਵਿੱਚੋਂ ਤਾਂ ਬਾਹਰ ਨਿਕਲ ਹੀ ਆਉਣਾ, ਅਸੀਂ ਪੈਸੇ ਦੇ ਦਿਆਂਗੇ, ਅਸੀਂ ਰਿਸ਼ਵਤ ਦੇ ਦਿਆਂਗੇ ਤੇ ਅਸੀਂ ਕੇਸ ਦੇ ਵਿੱਚੋਂ ਬਾਹਰ ਆ ਜਾਂਗੇ। ਉਹ ਇਹ ਨਹੀਂ ਸੋਚ ਰਹੇ ਕਿ ਦੇਖੋ ਵੀ ਸਾਨੂੰ ਸਜ਼ਾ ਮਿਲੇਗੀ, ਅਸੀਂ ਇਹ ਚੀਜ਼ ਗਲਤ ਕਰ ਰਹੇ ਹਾਂ, ਸਾਨੂੰ ਸਜ਼ਾ ਮਿਲੇਗੀ, ਅਸੀਂ ਸਜ਼ਾ ਦੇ ਹੱਕਦਾਰ ਹੋਵਾਂਗੇ ਜੇ ਅਸੀਂ ਇਹੋ ਜਿਹੀਆਂ ਚੀਜ਼ਾਂ ਕਰਾਂਗੇ। ਪਰ ਉਹਨਾਂ ਨੂੰ ਇਹ ਲੱਗ ਰਿਹਾ ਵੀ ਚਲੋ ਕੋਈ ਗੱਲ ਨਹੀਂ, ਜਿਹੜੀ ਪੁਲਿਸ ਆ ਸਾਨੂੰ ਤਾਂ ਛੱਡ ਹੀ ਦੇਗੀ, ਅਸੀਂ ਪੈਸੇ ਦੇ ਦੇਣੇ, ਅਸੀਂ ਪੈਸੇ ਵਾਲੇ ਇਨਸਾਨ, ਅਸੀਂ ਪੈਸੇ ਦੇ ਦਿਆਂਗੇ ਤੇ ਅਸੀਂ ਬਚ ਜਾਂਗੇ ਇਸ ਚੀਜ਼ ਤੋਂ। ਇਸ ਕਾਰਨ ਉਹ ਜਿਹੜੇ ਇਹਨਾਂ ਕ੍ਰਾਈਮਸ ਤੋਂ ਡਰ ਹੀ ਨਹੀਂ ਰਹੇ। ਅੱਜ ਕੱਲ੍ਹ ਕ੍ਰਾਈਮ ਇੰਨੇ ਕੁ ਜ਼ਿਆਦਾ ਆਮ ਹੋ ਚੁੱਕੇ ਨੇ। ਹੁਣ ਇਹਦਾ ਕਾਰਨ ਤਾਂ ਪੁਲਿਸ ਤਾਂ ਹੈਗੀ ਹੋਈ ਆ, ਕਿਉਂਕਿ ਜਿਹੜੇ ਪੁਲਿਸ ਆ ਉਹਨਾਂ ਨੂੰ ਹੀ ਤਾਂ ਇਹ ਡਿਊਟੀ ਦਿੱਤੀ ਹੋਈ ਹੈ ਵੀ ਤੁਸੀਂ ਲੋਕਾਂ ਨੂੰ ਕ੍ਰਾਈਮ ਕਰਨ ਤੋਂ ਹਟਾਉਣਾ ਹੈ। ਤੁਸੀਂ ਆਪਣੇ ਲਾਜ਼ ਬਣੇ ਨੇ, ਇਸ ਕਾਰਨ ਹੀ ਬਣੇ ਨੇ ਤਾਂ ਕਿ ਲੋਕ ਕੋਈ ਵੀ ਕ੍ਰਾਈਮ ਨਾ ਕਰੇ, ਕਿਸੇ ਵੀ ਇਨਸਾਨ ਦੇ ਨਾਲ ਕ੍ਰਾਈਮ ਨਾ ਹੋਵੇ ਤੇ ਕੋਈ ਵੀ ਕ੍ਰਿਮੀਨਲ ਸਾਡੇ ਸਮਾਜ ਦੇ ਵਿੱਚ ਜਿਹੜਾ ਖੁੱਲ੍ਹਾ ਨਾ ਫਿਰ ਸਕੇ। ਤੇ ਪਰ ਸਾਡਾ ਪੁਲਿਸ ਪ੍ਰਸ਼ਾਸਨ ਇੰਨਾ ਕੁ ਜ਼ਿਆਦਾ ਢਿੱਲਾ ਚੱਲ ਰਿਹਾ ਹੈ ਕਿ ਬਹੁਤ ਸਾਰੇ ਕ੍ਰਿਮੀਨਲਸ ਜਿਹੜੇ ਖੁੱਲ੍ਹੇਆਮ ਘੁੰਮ ਰਹੇ ਨੇ ਤੇ ਉਹਨਾਂ ਦੇ ਕਾਰਨ ਹੋਰ ਵੀ ਕ੍ਰਿਮੀਨਲਸ ਨੂੰ ਇੱਕ ਹੱਲਾਸ਼ੇਰੀ ਮਿਲ ਰਹੀ ਹੈ ਕਿ ਚੱਲ ਕੋਈ ਨਾ, ਉਹ ਬਚ ਗਿਆ ਤੇ ਅਸੀਂ ਵੀ ਬਚ ਹੀ ਜਾਣਾ, ਉਹਨੇ ਇੰਨੇ ਪੈਸੇ ਦੇ ਤੇ ਅਸੀਂ ਥੋੜੇ ਵੱਧ ਦੇ ਦਿਆਂਗੇ, ਅਸੀਂ ਵੀ ਬਚ ਹੀ ਜਾਵਾਂਗੇ। ਇਹਨਾਂ ਚੀਜ਼ਾਂ ਕਰਕੇ ਜਿਹੜੇ ਲੋਕ ਨੇ ਹੁਣ ਕ੍ਰਾਈਮ ਕਰਨ ਤੋਂ ਡਰ ਹੀ ਨਹੀਂ ਰਹੇ। ਕਤਲ ਬਹੁਤ ਹੀ ਜ਼ਿਆਦਾ ਛੋਟੀ ਚੀਜ਼ ਹੋ ਗਈ ਉਹਨਾਂ ਦੇ ਲਈ। ਅੱਜ ਕੱਲ੍ਹ ਵਿਆਹ ਸ਼ਾਦੀਆਂ ਦੇ ਵਿੱਚ ਅੱਗੇ ਮਾੜੀ ਮੋਟੀ ਲੜਾਈ ਹੁੰਦੀ ਸੀ, ਚਲ ਆਪਾਂ ਮੰਨਦੇ ਹਾਂ ਵੀ ਅੱਗੇ ਵੀ ਤਾਂ ਚੱਲਦੇ ਹੀ ਸੀ ਇਹ ਚੀਜ਼ਾਂ, ਹਾਂ ਲੜਾਈਆਂ ਹੁੰਦੀਆਂ ਸੀ, ਪਰ ਅੱਜ ਕੱਲ੍ਹ ਤਾਂ ਆਵਾ ਹੀ ਉੱਤੇ ਆ ਪਿਆ ਇਸ ਲੋਕਾਂ ਦਾ, ਸਿੱਧਾ ਮਾਰ ਹੀ ਦਿੰਦੇ ਨੇ। ਲੜਾਈ ਝਗੜੇ ਤੱਕ ਤਾਂ ਗੱਲ ਖਤਮ ਹੀ ਨਹੀਂ ਹੁੰਦੀ, ਇਹ ਤਾਂ ਸਿੱਧਾ ਕਤਲ ਕਰਕੇ ਘਰ ਨੂੰ ਮੁੜਦੇ ਨੇ। ਇਹ ਤਾਂ ਹੁਣ ਸਾਡਾ ਸਮਾਜ ਜਿਹੜਾ ਪੂੰਜੀਵਾਦੀ ਸਮਾਜ ਦੇ ਰੋਬੋਟਸ ਨੇ ਜਿਹੜੇ ਇਹੋ ਜਿਹੀਆਂ ਚੀਜ਼ਾਂ ਕਰਦੇ ਪਏ ਨੇ, ਉਹਨਾਂ ਨੂੰ ਲੱਗਦਾ ਪਿਆ ਵੀ ਹੁਣ ਸਾਡੀ ਪੂੰਜੀ ਕੰਮ ਇੱਥੇ ਆਊਗੀ। ਕੁੜੀ ਉਹਨਾਂ ਨੇ ਛੇੜ ਲਈ, ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਆ। ਤੇ ਦੇਖੋ ਕਿ ਉਹ ਮੁੰਡਾ ਆਪਣੇ ਪਿਓ ਦੇ ਨਾਲ ਤੇ ਦੋ ਔਰਤਾਂ ਲੈ ਕੇ ਉਸ ਦੇ ਘਰ ਪਹੁੰਚਿਆ, ਉਸ ਇਨਸਾਨ ਦੇ, ਜਦੋਂ ਉਹਨੇ ਉਸ ਦਾ ਕਤਲ ਕੀਤਾ। ਹੁਣ ਇਹਦਾ ਦੂਜਾ ਮੁੱਖ ਕਾਰਨ ਹੈ ਜੀ ਮਰਦ ਪ੍ਰਧਾਨ ਸਮਾਜ। ਹੁਣ ਤੁਸੀਂ ਕਹੋਗੇ ਹੁਣ ਇੱਥੇ ਕਿਵੇਂ ਮਰਦ ਪ੍ਰਧਾਨ ਸਮਾਜ ਆ ਗਿਆ? ਤੁਸੀਂ ਦੇਖੋ ਜੀ, ਮਰਦ ਪ੍ਰਧਾਨ ਸਮਾਜ ਨਾ ਕੁੜੀ ਛੇੜਨਾ ਹੁਣ ਇੱਕ ਮਾੜੀ ਗੱਲ ਨਹੀਂ ਸਮਝਦਾ, ਉਹ ਇਸ ਇੱਕ ਮਰਦਾਨਗੀ ਵਾਲੀ ਗੱਲ ਸਮਝਦੇ ਨੇ ਵੀ ਹਾਂ ਅਸੀਂ ਕੁੜੀ ਛੇੜੀ। ਤੁਸੀਂ ਕਦੇ ਵੇਖਿਓ ਮੁੰਡਿਆਂ ਦੇ ਵਿੱਚ ਜੋ ਗੱਲਾਂ ਹੁੰਦੀਆਂ ਨੇ, ਤੁਸੀਂ ਵੀ ਸੁਣੀਆਂ ਨੇ ਵੀ ਮੁੰਡਿਆਂ ਦੇ ਵਿੱਚ ਜਦੋਂ ਗੱਲਾਂ ਕਰਦੇ ਨੇ, ਉਹ ਕਹਿੰਦੇ ਨੇ ਵੀ ਦੇਖੋ ਮੈਂ ਆਹ ਕੁੜੀ ਨਾ ਛੇੜ ਕੇ ਆਇਆ, ਕਿੱਡੀ ਸੋਹਣੀ ਕੁੜੀ ਸੀ, ਉਹ ਤੇਰੀ ਹੁਣ ਤੋਂ ਭਾਬੀ ਆ। ਇੱਦਾਂ ਇੱਦਾਂ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਪਈਆਂ ਮੁੰਡਿਆਂ ਦੇ ਵਿੱਚ, ਇੱਕ ਮਰਦ ਪ੍ਰਧਾਨ ਸਮਾਜ ਹੀ ਆ। ਤੇ ਦੇਖੋ ਵੀ ਹੁਣ ਇਹ ਮਰਦ ਪ੍ਰਧਾਨ ਸਮਾਜ ਦੇ ਵਿੱਚ, ਇਸ ਮਾਈਂਡਸੈਟ ਦੇ ਵਿੱਚ, ਇਸ ਮਾਨਸਿਕਤਾ ਦੇ ਵਿੱਚ ਔਰਤਾਂ ਵੀ ਰਲ ਗਈਆਂ ਨੇ। ਉਹ ਕਹਿੰਦੀਆਂ ਨੇ ਵੀ ਸਾਡਾ ਮੁੰਡਾ ਜਵਾਨੀ ਜੀ ਰਿਹਾ ਹੈ। ਇਹ ਕਿਹੋ ਜਿਹੀ ਉਹ ਜਵਾਨੀ ਜੀ ਰਿਹਾ ਵੀ ਕਿਸੇ ਦਾ ਕਤਲ ਕਰ ਦੇਣਾ ਵੀ ਵਧੀਆ ਗੱਲ ਆ, ਹਨਾ, ਕਿਸੇ ਕੁੜੀ ਨੂੰ ਛੇੜ ਦੇਣਾ ਵੀ ਵਧੀਆ ਗੱਲ ਆ। ਤੁਸੀਂ ਆਪ ਔਰਤ ਹੋ, ਇੱਕ ਔਰਤ ਨੇ ਹੀ ਉਸ ਬੰਦੇ ਨੂੰ ਹੁਣ ਪੈਦਾ ਕੀਤਾ, ਹਨਾ, ਔਰਤ ਵਿੱਚੋਂ ਹੀ ਬੰਦਾ ਪੈਦਾ ਹੋਇਆ ਤੇ ਉਸੇ ਔਰਤ ਨੂੰ ਉਹ ਛੇੜਨਾ ਇੱਕ ਸਹੀ ਗੱਲ ਸਮਝ ਰਿਹਾ। ਇੱਕ ਔਰਤ ਕਦੇ ਵੀ ਆਪਣੇ ਬੇਟੇ ਨੂੰ ਸਮਝਾਉਂਦੀ ਨਹੀਂ, ਮਾਂ ਕਦੇ ਵੀ ਆਪਣੇ ਬੇਟੇ ਨੂੰ ਸਮਝਾਉਂਦੀ ਨਹੀਂ ਵੀ ਪੁੱਤ ਇਹ ਗੱਲ ਗਲਤ ਆ, ਤੇਰੀ ਘਰੇ ਭੈਣ ਬੈਠੀ ਆ, ਜੇਕਰ ਉਹਨੂੰ ਕੋਈ ਛੇੜੇ ਫੇਰ? ਇਹ ਚੀਜ਼ਾਂ ਆਪਾਂ ਕਰਦੇ ਨਹੀਂ ਘਰ ਦੇ ਵਿੱਚ। ਉਹਨਾਂ ਨੂੰ ਇਹ ਕਿਹਾ ਜਾਵੇ ਵੀ ਪੁੱਤ ਮੈਂ ਵੀ ਇੱਕ ਔਰਤ ਆ, ਤੇਰੀ ਦਾਦੀ ਇੱਕ ਔਰਤ ਆ, ਤੇਰੀ ਚਾਚੀ ਇੱਕ ਔਰਤ ਆ, ਤੇਰੀ ਭੈਣ ਇੱਕ ਔਰਤ ਆ, ਸਾਰੀਆਂ ਅਸੀਂ ਔਰਤਾਂ ਏ। ਜੇਕਰ ਸਾਨੂੰ ਕੋਈ ਛੇੜੇ ਸਾਨੂੰ ਕਿਹੋ ਜਿਹਾ ਲੱਗੇਗਾ? ਤੈਨੂੰ ਵੀ ਉਦਾਂ ਹੀ ਸਮਝ ਜਾਣੀ ਚਾਹੀਦੀ ਹੈ ਇਸ ਗੱਲ ਨੂੰ ਕਿ ਤੈਨੂੰ ਵੀ ਕਿਸੇ ਨੂੰ ਨਹੀਂ ਛੇੜਨਾਗਾ। ਇਹ ਸਰਾਸਰ ਗਲਤ ਗੱਲ ਆ। ਕਿਸੇ ਕੁੜੀ ਦੇ ਨਾਲ ਛੇੜਛਾੜ ਕਰਨੀ, ਉਹਦੇ ਨਾਲ ਜ਼ਬਰਦਸਤੀ ਕਰਨੀ ਪੂਰੇ ਤਰੀਕੇ ਨਾਲ ਗਲਤ ਗੱਲ ਆ। ਜਦੋਂ ਤੱਕ ਔਰਤ ਹੀ ਦੂਜੀ ਔਰਤ ਦਾ ਪੱਖ ਨਹੀਂ ਲੈਂਦੀ, ਉਦੋਂ ਤੱਕ ਕਿਵੇਂ ਇਹ ਸਮਾਜ ਬਦਲੇਗਾ? ਔਰਤਾਂ ਹੀ ਔਰਤਾਂ ਦੀਆਂ ਵੈਰੀ ਬਣ ਗਈਆਂ ਨੇ। ਜੇਕਰ ਕੋਈ ਗੱਲ ਹੁੰਦੀ ਹੈ ਤੇ ਮੁੰਡੇ ਨੂੰ ਨਹੀਂ ਉਹ ਕਹਿੰਦੇ ਕਿ ਵੀ ਤੂੰ ਗਲਤ ਕੀਤਾ, ਉਹ ਕਹਿ ਦਿੰਦੇ ਕੁੜੀ ਖਰਾਬ ਸੀਗੀ, ਕੁੜੀ ਕਰੈਕਟਰਲੈਸ ਸੀ। ਮਤਲਬ ਕੁੜੀ ਦਾ ਕਰੈਕਟਰ ਸਰਟੀਫਿਕੇਟ, ਹਰ ਇੱਕ ਦੇ ਹੱਥ ਦੇ ਵਿੱਚ ਨਾ ਇੱਕ ਕਰੈਕਟਰ ਸਰਟੀਫਿਕੇਟ ਆ, ਜਿਹੜੀ ਕਿਹੜੀ ਕੁੜੀ ਦੇ ਉੱਤੇ ਨਾਮ ਪਾ ਦਿੰਦੇ ਨੇ ਵੀ ਇਹ ਤਾਂ ਗਲਤ ਸੀਗੀ ਜੀ, ਇਹਦੇ ਤਾਂ ਲੱਛਣ ਗਲਤ ਸੀਗੇ। ਆਮ ਤੌਰ ਤੇ ਆਪਣੇ ਤਾਂ ਇਹੀ ਕਹਿੰਦੇ ਜੀ ਇਹ ਕੁੜੀ ਦੇ ਹੀ ਲੱਛਣ ਗਲਤ ਹੋਣਗੇ ਜਿਹੜੇ ਮੁੰਡੇ ਨੇ ਆਹ ਚੀਜ਼ ਕੀਤੀ ਹੈ। ਇਹ ਗੱਲ ਨਹੀਂ ਕਹਿੰਦੇ ਵੀ ਕੁੜੀ ਭਾਵੇਂ ਜਿਹੋ ਜਿਹੀ ਮਰਜ਼ੀ ਸੀ, ਸਾਡੇ ਮੁੰਡੇ ਨੇ ਇਹ ਚੀਜ਼ ਕਾਹਤੋਂ ਕੀਤੀ। ਉਹੀ ਗੱਲ ਵੀ ਬੇਟੀ ਬਚਾਓ ਬੇਟੀ ਬਚਾਓ ਕਰੀ ਜਾਣਾ ਤੇ ਪਰ ਬੇਟੇ ਨਹੀਂ ਸਮਝਾਉਣੇ ਆਪਦੇ ਕਦੇ ਵੀ। ਆਪਦੇ ਬੇਟਿਆਂ ਨੂੰ ਵੀ ਸਮਝਾਓ ਨਾ। ਆਪਦੇ ਇੱਕ ਵਾਰ ਤੁਸੀਂ ਬੇਟੇ ਜਦੋਂ ਸਮਝਾਉਣ ਲੱਗੇ ਤੇ ਬੇਟੀਆਂ ਬਚਾਉਣ ਦੀ ਕੀ ਲੋੜ ਆ? ਬੇਟੀਆਂ ਨੂੰ ਆਪਾਂ ਸੇਫ ਹੀ ਕਿਹਦੇ ਤੋਂ ਕਰ ਰਹੇ ਹਾਂ? ਆਪਸ ਵਿੱਚ।
ਔਰਤਾਂ ਔਰਤਾਂ ਨਾਲ ਜ਼ਬਰਦਸਤੀ ਕਰ ਰਹੀਆਂ? ਨਹੀਂ। ਔਰਤਾਂ ਔਰਤਾਂ ਦਾ ਰੇਪ ਕਰ ਰਹੀਆਂ? ਨਹੀਂ। ਔਰਤਾਂ ਔਰਤਾਂ ਦਾ ਕਤਲ ਕਰ ਰਹੀਆਂ ਰੇਪ ਕਰਕੇ? ਨਹੀਂ। ਕੌਣ ਕਰ ਰਿਹਾ? ਬੰਦੇ ਕਰ ਰਹੇ, ਮੁੰਡੇ ਕਰ ਰਹੇ। ਤੁਸੀਂ ਮੁੰਡਿਆਂ ਨੂੰ ਸਮਝਾਓ ਵੀ ਤੁਹਾਡੇ ਲਈ ਇਹ ਗੱਲ ਗਲਤ ਆ, ਤੁਸੀਂ ਇਹ ਚੀਜ਼ਾਂ ਕਾਹਤੋਂ ਕਰ ਰਹੇ ਆ? ਤੁਸੀਂ ਬੰਦਿਆਂ ਨੂੰ ਸਮਝਾਉਣ ਲਈ, ਆਪਣੇ ਮੁੰਡਿਆਂ ਨੂੰ ਸਮਝਾਉਣ ਦੀ ਥਾਂ ਤੁਸੀਂ ਆਪਦੀ ਕੁੜੀ ਨੂੰ ਕਹਿੰਦੇ ਆ, ਪੁੱਤ ਮੁੰਡਿਆਂ ਨੂੰ ਬੁਲਾਈਂ ਨਾ, ਮੁੰਡੇ ਗਲਤ ਹੁੰਦੇ ਨੇ, ਮੁੰਡੇ ਆਹ ਹੁੰਦੇ ਨੇ, ਮੁੰਡੇ ਉਹ ਹੁੰਦੇ ਨੇ, ਮੁੰਡਿਆਂ ਤੋਂ ਬਚ ਕੇ ਰਹਿਣਾ, ਆਹ ਕਰਨਾ, ਉਹ ਕਰਨਾ। ਜਦ ਕਿ ਤੁਹਾਡੇ ਘਰ ਦੇ ਵਿੱਚ ਹੀ ਇੱਕ ਮੁੰਡਾ ਬੈਠਾ ਹੋਏਗਾ ਜਿਹੜਾ ਕਿ ਬਾਹਰ ਜਾ ਕੇ ਇਹੋ ਜਿਹੀਆਂ ਚੀਜ਼ਾਂ ਹਰਕਤਾਂ ਕਰ ਰਿਹਾ ਹੋਏਗਾ। ਆਪਾਂ ਉਹਨੂੰ ਨਹੀਂ ਸਮਝਾਉਣਾ, ਉਹਨੂੰ ਨਹੀਂ ਇਹ ਚੀਜ਼ ਕਹਿਣੀ ਵੀ ਤੂੰ ਗਲਤ ਕਰਦਾ। ਕੁੜੀ ਨੂੰ ਜੋ ਤੁਸੀਂ ਸਮਝਾਉਂਦੇ ਪਏ ਵੀ ਪੁੱਤ ਕਿਸੇ ਨਾਲ ਗਲਤ ਰਿਸ਼ਤੇ ਦੇ ਵਿੱਚ ਨਾ ਆਈਂ, ਚਲੋ ਹੁਣ ਗਲਤ ਰਿਸ਼ਤਾ ਉਹ ਤੁਹਾਡੇ ਹਿਸਾਬ ਨਾਲ ਕੀ ਗਲਤ ਰਿਸ਼ਤਾ ਹੁੰਦਾ ਹੈ, ਉਹ ਤੁਸੀਂ ਦੱਸ ਸਕਦੇ ਹੋ। ਮੇਰੇ ਲਈ ਤਾਂ ਇਹ ਚੀਜ਼ਾਂ ਗਲਤ ਨਹੀਂ ਹੁੰਦੀਆਂ। ਲਵ ਅਫੇਅਰ ਜਿਹੜੇ ਨੇ, ਇਹ ਕੋਈ ਬਹੁਤੀ ਗਲਤ ਗੱਲ ਨਹੀਂ ਹੈ। ਇਹ ਤਾਂ ਆਪਣੀ ਇੱਕ ਜਿਹੜੀ ਲੋੜ ਆ, ਇਨਸਾਨ ਦੀ ਲੋੜ ਆ, ਇਨਸਾਨ ਪਿਆਰ ਕਰਦਾ ਇੱਕ ਦੂਜੇ ਦੇ ਨਾਲ। ਇਹ ਚਲੋ ਇੱਕ ਵੱਖਰਾ ਹੀ ਕਨਸੈਪਟ ਹੈ, ਇਹਦੇ ਬਾਰੇ ਆਪਾਂ ਕਦੇ ਹੋਰ ਚਰਚਾ ਕਰਾਂਗੇ। ਜਦੋਂ ਘਰ ਦੇ ਵਿੱਚ ਕੋਈ ਔਰਤ ਗਰਭਵਤੀ ਹੁੰਦੀ ਹੈ, ਉਹਨੂੰ ਬੱਚਾ ਹੋਣ ਵਾਲਾ ਹੁੰਦਾ, ਤੇ ਆਪਾਂ ਇਹ ਕਹਿੰਦੇ ਵੀ ਰੱਬਾ ਚੰਗੀ ਚੀਜ਼ ਦੇਵੀਂ। ਹੁਣ ਉਹ ਚੰਗੀ ਚੀਜ਼ ਕਿਹੜੀ ਆ? ਚੰਗੀ ਚੀਜ਼ ਕਹਿੰਦੇ ਮੁੰਡੇ ਨੂੰ, ਉਹ ਕਹਿੰਦੇ ਨੇ ਕਿਉਂ ਵੀ ਮੁੰਡਾ ਹੀ ਹੋਵੇ ਰੱਬਾ, ਕੁੜੀ ਨਾ ਹੋ ਜੇ ਕਿਤੇ। ਤੇ ਪਰ ਉਹ ਜਿਹੜੀ ਔਰਤ ਉਸ ਬੱਚੇ ਨੂੰ ਜਨਮ ਦੇਣ ਵਾਲੀ, ਉਹ ਵੀ ਕੁੜੀ ਆ, ਪਰ ਜਿਹੜੀ ਉਹ ਦਾਦੀ ਤੇ ਉਹ ਮਾਂ ਜਿਹੜੀ ਸੁੱਖਣਾ ਸੁੱਖ ਰਹੀ, ਉਹ ਵੀ ਤਾਂ ਔਰਤ ਹੈ। ਤੁਸੀਂ ਇਹ ਵੀ ਤਾਂ ਸੋਚੋ ਨਾ ਵੀ ਤੁਸੀਂ ਵੀ ਔਰਤ ਹੈ। ਹੁਣ ਤੀਜੀ ਗੱਲ ਇੱਥੇ ਇਹ ਵੀ ਹੈ ਕਿ ਸਾਡੇ ਜਿਹੜੇ ਸਮਾਜ ਦੇ ਲੋਕ ਹਨ, ਉਹਨਾਂ ਦਾ ਖੂਨ ਬਹੁਤ ਜ਼ਿਆਦਾ ਸਫੈਦ ਹੋ ਗਿਆ। ਉਹਨਾਂ ਨੂੰ ਐਂ ਲੱਗਦਾ ਵੀ ਜਿਹੜੀ ਚੀਜ਼ ਗਵਾਂਢ 'ਚ ਗਵਾਂਢੀਆਂ ਨਾਲ ਹੋਈ ਹੈ, ਸਾਨੂੰ ਉਹਦੇ ਤੱਕ ਕੀ ਮਤਲਬ? ਜੇਕਰ ਸਾਡੇ ਘਰੇ ਹੋਈ ਹੁੰਦੀ ਤਾਂ ਅਸੀਂ ਧਿਆਨ ਦਿੰਦੇ, ਜੀ ਗਵਾਂਢੀਆਂ ਨਾਲ ਹੋਈ ਆ, ਸਾਨੂੰ ਕੋਈ ਇਸ ਚੀਜ਼ 'ਚ ਮਤਲਬ ਨਹੀਂ ਆ। ਜੇਕਰ ਉਸ ਵਕਤ ਜਦੋਂ ਉਸ ਘਰ ਦੇ ਵਿੱਚ ਉਹ ਚਾਰ ਇਨਸਾਨ ਆ ਕੇ ਉਸ ਬੰਦੇ ਨੂੰ ਮਾਰ ਰਹੇ ਸੀ, ਕੁੱਟਮਾਰ ਕਰ ਰਹੇ ਸੀ ਉਹਦੇ ਨਾਲ, ਤਾਂ ਉਦੋਂ ਜੇ ਗਵਾਂਢੀ ਉੱਠ ਕੇ ਆ ਜਾਂਦੇ, ਤੂੰ ਸਾਡੇ ਪਿੰਡ ਦੇ ਬੰਦੇ ਨੂੰ ਤੂੰ ਹੱਥ ਕਿਵੇਂ ਲਾ ਰਿਹਾ ਹੈ? ਉਹ ਆ ਜਾਂਦੇ, ਕਹਿ ਦਿੰਦੇ ਵੀ ਸਾਡੀ ਵੀ ਇਹ ਧੀ ਲੱਗਦੀ ਹੈ, ਤੁਸੀਂ ਸਾਡੀ ਧੀ ਦੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਤਾਂ ਖੁਦ ਇਸ ਚੀਜ਼ ਦੇ ਖਿਲਾਫ ਹਾਂ, ਤੁਸੀਂ ਸਾਡੀ ਧੀ ਦੇ ਨਾਲ ਗਲਤ ਕੀਤਾ, ਹੁਣ ਤੁਸੀਂ ਘਰੇ ਆ ਕੇ ਇਹ ਚੀਜ਼ ਕਰ ਰਹੇ ਹੋ, ਤੁਹਾਡੇ ਲਈ ਬਹੁਤ ਜ਼ਿਆਦਾ ਗਲਤ ਹੈ। ਪਰ ਨਹੀਂ, ਸਾਡਾ ਸਮਾਜ ਇਹ ਨਹੀਂ ਕਰਨਾ ਚਾਹੁੰਦਾ। ਹੁਣ ਆਪਾਂ ਕਹਿੰਦੇ ਵੀ ਭਗਤ ਸਿੰਘ ਦੁਬਾਰਾ ਜੰਮੇ, ਆਪਾਂ ਨੂੰ ਇਦਾਂ ਬਹੁਤ ਲੋਕ ਕਹਿੰਦੇ ਭਗਤ ਸਿੰਘ ਦੁਬਾਰਾ ਜੰਮੇ, ਪਰ ਜੰਮੇ ਗਵਾਂਢੀਆਂ ਦੇ ਘਰੇ, ਵੀ ਸਾਡੇ ਕਿਤੇ ਨਾ ਜੰਮ ਪਏ, ਵੀ ਸਾਨੂੰ ਕਿਤੇ ਸਾਡੇ ਮੁੰਡੇ ਨੂੰ ਇਹ ਚੀਜ਼ਾਂ ਨਾ ਕਰਨੀਆਂ ਪੈ ਜਾਣ, ਸਾਡੇ ਮੁੰਡੇ ਨੂੰ ਸਮਾਜ ਦੇ ਲਈ ਕਿਤੇ ਜਾਨ ਨਾ ਦੇਣੀ ਪੈ ਜੇ, ਸਾਡੇ ਮੁੰਡੇ ਨੂੰ ਇਹ ਚੀਜ਼ਾਂ ਨਾ ਕਰਨੀਆਂ ਪੈ ਜਾਣ। ਵੀ ਭਗਤ ਸਿੰਘ ਜੰਮੇ ਤਾਂ ਸਹੀ, ਪਰ ਜੰਮੇ ਗਵਾਂਢੀਆਂ ਦੇ, ਵੀ ਸਾਡੇ ਨਾ ਜੰਮੇ। ਸਾਡਾ ਸਮਾਜ ਜਿਹੜਾ ਇਹਨਾਂ ਚੀਜ਼ਾਂ ਵਿੱਚ ਬਹੁਤ ਪਿੱਛੇ ਹਟ ਰਿਹਾ ਹੈ। ਉਹਨਾਂ ਨੂੰ ਹੁਣ ਇਕੱਠੇ ਹੋਣਾ ਪਸੰਦ ਹੀ ਨਹੀਂ ਆ। ਲੋਕ ਪਹਿਲਾਂ ਕਹਿੰਦੇ ਸੀ ਵੀ ਘਰ ਕੱਚੇ ਨੇ ਤੇ ਪਰ ਰਿਸ਼ਤੇ ਪੱਕੇ ਨੇ, ਤੇ ਪਰ ਹੁਣ ਕੀ ਆ, ਘਰ ਪੱਕੇ ਨੇ ਤੇ ਰਿਸ਼ਤੇ ਕੱਚੇ ਨੇ। ਲੋਕਾਂ ਦੇ ਘਰ ਭਾਵੇਂ ਹੁਣ ਪੱਕੇ ਹੋ ਚੁੱਕੇ ਨੇ, ਪਰ ਉਹਨਾਂ ਦੇ ਵਿੱਚ ਜਿਹੜੇ ਰਿਸ਼ਤੇ, ਨਾਤੇ, ਮੋਰਲ ਵੈਲਿਊ, ਨੈਤਿਕ ਕਦਰਾਂ ਕੀਮਤਾਂ ਜਿਹੜੀਆਂ ਬਹੁਤ ਜ਼ਿਆਦਾ ਕੱਚੀਆਂ ਹੋ ਚੁੱਕੀਆਂ ਨੇ, ਜਿਨ੍ਹਾਂ ਕਾਰਨ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਇਹ ਵਾਪਰ ਰਹੀਆਂ ਨੇ। ਹੁਣ ਅੱਗੇ ਤੁਸੀਂ ਵਿਚਾਰ ਕਰੋ ਤੇ ਸਾਨੂੰ ਦੱਸੋ ਵੀ ਇਸ ਬਾਰੇ ਤੁਸੀਂ ਕੀ ਸੋਚਦੇ ਹੋ। ਮੈਂ ਰੂਹੀ, Live Sach TV ਵੱਲੋਂ ਧੰਨਵਾਦ।